ਸ਼ਾਇਨਾ ਕਪੂਰ ਹੈ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ, ਪਟਿਆਲਾ।
ਅੱਜ ਚੈਕਿੰਗ ਕੀਤੀ ਹੈ ਜੀ, ਉਹਦੇ ਬਾਰੇ ਦੱਸ ਦਿਓ।
ਜੀ, ਜਿਹੜੇ ਸਾਡੇ ਆਨਰੇਬਲ ਮਿਨਿਸਟਰ ਨੇ ਮੈਡਮ ਬਲਜੀਤ ਕੌਰ, ਉਹਨਾਂ ਦੇ ਡਾਇਰੈਕਸ਼ਨਸ ਹੋਏ ਸੀਗੇ। ਸੋ ਇਹ ਚੈਕਿੰਗਸ ਜਿਹੜੀਆਂ ਹੈਗੀਆਂ ਪਿਛਲੇ 3 ਦਿਨ ਤੋਂ ਮਾਰਨਿੰਗ ਔਰ ਈਵਨਿੰਗ ਸ਼ਿਫਟਸ ਦੇ ਵਿੱਚ ਚੱਲ ਰਹੀਆਂ ਨੇ ਤੇ ਇਹਦੇ ਵਿੱਚ ਅਸੀਂ ਹੁਣ ਤੱਕ 13 ਚਾਈਲਡ ਬੈਗਰਸ ਜਿਹੜੇ ਹੈਗੇ ਆ, ਉਹਨੂੰ ਰੈਸਕਿਊ ਕਰ ਚੁੱਕੇ ਹਾਂ।
ਮੈਡਮ, ਪਿਛਲੀ ਵਾਰ ਵੀ ਚੱਲ ਰਹੀ ਸੀ ਚੈਕਿੰਗ, ਉਸ ਕਿੰਨੇ ਜਿਹੜੇ ਰੈਸਕਿਊ ਕੀਤੇ?
ਇਹ ਜਿਹੜਾ ਵੈਸੇ ਸਾਡਾ ਪ੍ਰੋਜੈਕਟ ਹੈ ਜੀਵਨਜੋਤ 2.0, ਇਹ ਜੁਲਾਈ ਦਾ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਅਸੀਂ ਇਹਦੇ ਵਿੱਚ 37 ਬੱਚੇ ਰੈਸਕਿਊ ਕਰ ਚੁੱਕੇ ਹਾਂ। ਜਿਹੜੇ ਇਹ ਹੁਣ 13 ਹੋਏ ਨੇ, ਪਿਛਲੇ 3 ਦਿਨ 'ਚ ਹੋਏ ਨੇ।
ਜਿਹੜੇ ਮੈਂ 37 ਕੀਤੇ ਰੈਸਕਿਊ, ਕਿੱਥੇ ਇਸ ਟਾਈਮ?
ਜਿਹੜੇ ਬੱਚੇ ਇੱਕਦਮ ਅਸੀਂ ਰੈਸਕਿਊ ਕਰਦੇ ਹਾਂ, ਉਹ ਚਾਈਲਡ ਵੈਲਫੇਅਰ ਕਮੇਟੀ ਦੇ ਆਰਡਰਸ ਦੇ ਨਾਲ ਚਿਲਡਰਨ ਹੋਮਸ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ, ਜਾਂ ਫਿਰ ਜਿਵੇਂ ਅਗਰ ਕੋਈ ਪੈਰੈਂਟਸ ਇਹ ਪ੍ਰੋਮਿਸ ਕਰਦੇ ਨੇ ਕਿ ਉਹ ਦੁਬਾਰਾ ਬੱਚਿਆਂ ਨੂੰ ਬੈਗਰੀ 'ਚ ਨਹੀਂ ਪਾਉਣਗੇ, ਤਾਂ ਕਮੇਟੀ ਫਿਰ ਉਹ ਪੈਰੈਂਟਸ ਨੂੰ ਵੀ ਹੈਂਡਓਵਰ ਕਰ ਦਿੰਦੀ ਹੈ।
ਕਈ ਵਾਰ ਬੱਚੇ ਮੈਡਮ ਰਿਪੀਟ ਮਾਰਕੀਟ 'ਚ ਭੀਖ ਮੰਗਦੇ ਦਿਖਾਈ ਦਿੰਦੇ।
ਜੇ ਅਗਰ ਕੋਈ ਬੱਚਾ ਰਿਪੀਟ ਮਾਰਕੀਟ 'ਚ ਪਕੜਿਆ ਗਿਆ, ਇੱਕ ਦੋ ਬੱਚੇ ਸਾਡੇ ਕੋਲ ਐਸੇ ਹੈਗੇ ਨੇ, ਉਹ ਫਿਰ ਅਸੀਂ ਪੇਰੈਂਟਸ ਨੂੰ ਨਹੀਂ ਦਿੱਤੇ, ਉਹ ਹੁਣ ਸਾਡੇ ਚਿਲਡਰਨ ਹੋਮਸ 'ਚ ਹੀ ਰਹਿ ਰਹੇ ਨੇ ਤੇ ਅਸੀਂ ਉਹਨਾਂ ਨੂੰ ਸਕੂਲ 'ਚ ਪਾ ਕੇ ਪੜ੍ਹਾ ਰਹੇ ਹਾਂ।
ਮੈਂ ਲਾਸਟ ਟਾਈਮ ਕਿਹਾ ਗਿਆ ਸੀ, ਜੇ ਕੋਈ ਬੱਚੇ ਫੜੇ ਜਾ ਰਹੇ ਜਿਹੜੇ ਨਹੀਂ ਪਛਾਣ ਰਹੇ, ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾਏ।
ਜੀ, ਉਹਦੇ ਵਿੱਚ ਐਸਾ ਸੀਗਾ, ਡੀਐਨਏ ਟੈਸਟ ਉਹ ਬੱਚਿਆਂ ਦਾ ਕਰਵਾਇਆ ਜਾਣਾ ਹੈ ਜਿਨ੍ਹਾਂ ਦੇ ਪੇਰੈਂਟਸ ਆਪਾਂ ਨੂੰ ਨਹੀਂ ਮਿਲਦੇ ਜਾਂ ਉਹਨਾਂ ਦੀ ਪਹਿਚਾਣ ਨਹੀਂ ਹੋ ਪਾਉਂਦੀ ਜਾਂ ਆਪਾਂ ਨੂੰ ਸ਼ੱਕ ਹੁੰਦਾ ਹੈ ਕਿ ਇਹ ਕੋਈ ਮਿਸਿੰਗ ਬੱਚਾ ਹੈ। ਲੇਕਿਨ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਐਸਾ ਕੋਈ ਬੱਚਾ ਨਹੀਂ ਮਿਲਿਆ। ਜਿੰਨੇ ਵੀ ਬੱਚੇ ਮਿਲੇ ਨੇ, ਉਹਨਾਂ ਦੇ ਡਾਕੂਮੈਂਟਸ ਵਿਦ ਪੇਰੈਂਟਸ ਨੇ ਆਪਾਂ ਨੂੰ ਕੰਟੈਕਟ ਕੀਤਾ ਹੈ।
ਪਬਲਿਕ ਲਈ ਕੋਈ ਮੈਸੇਜ ਦੇਣਾ ਚਾਹੁੰਦੇ?
ਪਬਲਿਕ ਲਈ ਇਹ ਮੈਸੇਜ ਹੈ ਜੀ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ, ਐਜ਼ ਪਰ ਡਾਇਰੈਕਸ਼ਨਸ ਆਫ ਜੋ ਵੀ ਗਵਰਨਮੈਂਟ ਦੇ ਡਾਇਰੈਕਸ਼ਨਸ ਨੇ, ਸਾਡੇ ਮਿਨਿਸਟਰ ਮੈਮ ਦੇ ਡਾਇਰੈਕਸ਼ਨਸ ਨੇ, ਵੀ ਆਰ ਵਰਕਿੰਗ। ਤੁਸੀਂ ਵੀ ਥੋੜਾ ਸਪੋਰਟ ਕਰੋ। ਅਗਰ ਤੁਸੀਂ ਇਹਨਾਂ ਨੂੰ ਨਹੀਂ ਦਓਗੇ ਭੀਖ, ਤਾਂ ਡੈਫੀਨਿਟਲੀ ਇਹਨਾਂ ਦੀ ਜਿਹੜੀ ਤਾਦਾਦ ਹੈ ਉਹ ਘਟੇਗੀ। ਅੱਗੇ ਤੋਂ ਬਹੁਤ ਘਟ ਗਈ ਹੈ, ਬਟ ਤੁਹਾਡੀ ਹੈਲਪ ਨਾਲ ਹੋਰ ਵੀ ਫਰਕ ਪਏਗਾ।
ਬੇਸਿਕਲੀ ਮੈਮ, ਪਟਿਆਲੇ ਦੇ ਵਿੱਚ 22 ਨੰਬਰ ਦੇ ਏਰੀਏ 'ਚ ਜਾਂ YPS ਵਾਲੇ ਏਰੀਏ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ, ਤਾਂ ਉੱਥੇ ਮਤਲਬ ਰੈਗੂਲਰ ਤੁਸੀਂ
ਰੈਗੂਲਰ, ਮੈਂ ਜਿਵੇਂ ਕਿ ਦੱਸਿਆ ਕਿ ਜੁਲਾਈ ਤੋਂ ਅਸੀਂ ਇਹ ਰੇਡਸ ਰੈਗੂਲਰ ਕਰ ਰਹੇ ਹਾਂ ਔਰ ਜਿਹੜੇ ਹੌਟ ਸਪੌਟਸ ਨੇ, ਇਹਨਾਂ ਤੇ ਅਸੀਂ ਬਾਰ-ਬਾਰ ਬਾਰ-ਬਾਰ ਜਾਂਦੇ ਹਾਂ। ਜਿਵੇਂ ਕਿ ਇਹ 3 ਦਿਨ ਦੇ ਵਿੱਚ ਵੈਸੇ ਅਸੀਂ ਅਲੱਗ-ਅਲੱਗ ਏਰੀਆਜ਼ ਕਵਰ ਕੀਤੇ ਆ, ਬਟ we made sure ਕਿ ਜਿਵੇਂ ਲੀਲਾ ਭਵਨ ਹੋ ਗਿਆ ਜਾਂ YPS ਹੋ ਗਿਆ, ਇੱਥੇ ਰੋਜ਼ ਜਾਇਆ ਜਾਏ।